ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਲਈ ਪੰਜਾਬੀ ਲਾਜ਼ਮੀ ਦੇ ਆਪਾਂ ਨਿਬੰਧ ਕਰ ਰਹੇ ਹਾਂ ਪੰਜ ਆਬ ਪੁਸਤਕ ਦੇ ਵਿੱਚੋਂ। ਪੰਜ ਆਬ ਪੁਸਤਕ ਦੇ ਵਿੱਚੋਂ ਅੱਜ ਆਪਣਾ ਜਿਹੜਾ ਕਿ ਨਿਬੰਧ ਹੈਗਾ ਲੋਕ ਗੀਤਾਂ ਵਿੱਚ ਇਤਿਹਾਸ। ਨਿਬੰਧ ਭਾਗ ਦੇ ਵਿੱਚੋਂ ਤੁਹਾਨੂੰ ਜਿਹੜੇ ਕਿ ਸਾਰ ਤੇ ਵਿਸ਼ਾ ਵਸਤੂ ਦੋਨੋਂ ਹੀ ਆਉਣੇ ਨੇ। ਸਾਰ ਵੀ ਤੁਸੀਂ ਲਿਖਣਾ, ਵਿਸ਼ਾ ਵਸਤੂ, ਮਤਲਬ ਕਿ ਜਿਹੜਾ ਕੁਐਸਚਨ ਆਉਣਾ ਉਹਦੇ ਵਿੱਚ ਇਹ ਲਿਖਿਆ ਹੋਊਗਾ ਕਿ ਤੁਸੀਂ ਸਾਰ ਵੀ ਲਿਖੋ ਤੇ ਵਿਸ਼ਾ ਵਸਤੂ ਵੀ ਲਿਖੋ, ਠੀਕ ਹੈ। ਤੇ ਇਸ ਵੀਡੀਓ ਦੇ ਵਿੱਚ ਆਪਾਂ ਸਾਰ ਤੇ ਵਿਸ਼ਾ ਵਸਤੂ ਕਰਾਂਗੇ ਤੇ ਜਿਹੜੇ ਤੁਹਾਡੇ ਸੰਕਲਪ ਨੇ ਉਹ ਅਲੱਗ ਵੀਡੀਓ 'ਚ ਆਪਾਂ ਅਪਲੋਡ ਕਰਾਂਗੇ। ਤੇ ਸਮਾਰਟ ਕਲਾਸਿਸ ਵਿਦ ਤੂਰ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਚੈਨਲ ਤੇ ਵੀ ਤੁਹਾਡੀਆਂ ਵੀਡੀਓਜ਼ ਪਾਵਾਂਗੇ ਆਪਾਂ। ਸਮਾਰਟ ਕਲਾਸਿਸ ਵਿਦ ਤੂਰ ਇਹ ਆਪਣਾ ਸੈਕਿੰਡ ਚੈਨਲ ਹੈ। ਹਾਂਜੀ, ਪੰਜਾਬ ਦੇ ਲੋਕ ਗੀਤਾਂ ਵਿੱਚ ਇਤਿਹਾਸ ਆ ਜਿਹੜੇ ਕਿ ਇਹ ਅਵਤਾਰ ਸਿੰਘ ਦਲੇਰ ਦਾ ਨਿਬੰਧ ਹੈ। ਇਹ ਹਿੰਦੁਸਤਾਨ ਉੱਪਰ ਜਿੰਨੇ ਵੀ ਹਮਲਾਵਰ ਜਿਹੜੇ ਕਿ ਆਏ ਨੇ, ਪੰਜਾਬ ਦੇ ਸਰਹੱਦੀ ਸੂਬਾ ਹੋਣ ਕਰਕੇ ਇੱਥੋਂ ਦੇ ਨੌਜਵਾਨਾਂ ਨੂੰ ਉਹਨਾਂ ਨਾਲ ਟੱਕਰ ਲੈਣੀ ਪਈ ਆ। ਮਤਲਬ ਕਿ ਜਿੰਨੇ ਵੀ ਹਮਲਾਵਰ ਆਏ ਨੇ, ਸਭ ਤੋਂ ਪਹਿਲਾਂ ਜਿਵੇਂ ਤੁਸੀਂ ਮੈਪ ਦੇਖਿਆ ਹੋਣਾ ਐਵੇਂ ਇੰਡੀਆ ਦਾ, ਹਨਾ, ਇੱਧਰ ਵਾਲੀ ਸਾਈਡ 'ਤੇ ਇੱਥੇ ਆਪਣਾ ਪੈਂਦਾ ਪੰਜਾਬ, ਇੱਧਰ ਪਾਕਿਸਤਾਨ, ਅਫਗਾਨਿਸਤਾਨ। ਜਿੰਨੇ ਵੀ ਹਮਲਾਵਰ ਆਏ ਨੇ ਉਹ ਸਾਰੇ ਇੱਧਰੋਂ ਐਂਟਰ ਹੋ ਕੇ ਸਭ ਤੋਂ ਪਹਿਲਾਂ ਪੰਜਾਬ 'ਚ ਐਂਟਰ ਹੋਏ ਨੇ, ਕਿਉਂਕਿ ਪੰਜਾਬ ਜਿਹੜੇ ਸਰਹੱਦੀ ਸੂਬਾ ਸੀ, ਤਾਂ ਕਰਕੇ ਇੱਥੋਂ ਦੇ ਨੌਜਵਾਨਾਂ ਨੂੰ ਜਿਹੜੇ ਹਮਲਾਵਰ ਸੀ ਉਹਨਾਂ ਨਾਲ ਟੱਕਰ ਲੈਣੀ ਪੈਂਦੀ ਸੀ। ਅਤੇ ਪੰਜਾਬੀ ਨੂੰ ਜਿਹੜੇ ਕਿ ਪੰਜਾਬੀਆਂ ਦਾ ਸੁਭਾਅ ਦੇ ਵਿੱਚ ਹੀ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਇਹ ਚੀਜ਼ ਸ਼ੁਰੂ ਤੋਂ ਹੀ ਹੈ ਕਿ ਉਹਨਾਂ ਨੂੰ ਜਿਹੜੇ ਕਿ ਹਮਲਾਵਰਾਂ ਨਾਲ ਟੱਕਰ ਲੈਣੀ ਪਈ ਹੈ ਅਤੇ ਹਿੰਮਤੀ, ਬਹਾਦਰ, ਦਲੇਰ ਨੇ, ਠੀਕ ਹੈ। ਅਤੇ ਸਰਹੱਦੀ ਸੂਬਾ ਹੋਣ ਕਰਕੇ ਜਿਹੜੇ ਕਿ ਪੰਜਾਬ ਨੂੰ ਖੜਕ ਭੁਜਾ ਵੀ ਕਿਹਾ ਗਿਆ ਅਤੇ ਪ੍ਰਵੇਸ਼ ਦੁਆਰ ਵੀ ਕਿਹਾ ਗਿਆ। ਹਾਂਜੀ, ਬੀਤੇ ਸਮੇਂ ਦੇ ਵਿੱਚ ਅੰਗਰੇਜ਼ਾਂ ਨੂੰ ਸੰਸਾਰ ਦੀਆਂ ਵੱਡੀਆਂ ਲੜਾਈਆਂ ਵਿੱਚ ਜਿੱਤਣ ਲਈ ਵੀ ਚੌੜੀਆਂ ਛਾਤੀਆਂ ਵਾਲੇ ਪੰਜਾਬੀਆਂ ਦੀ ਹੀ ਲੋੜ ਪੈਂਦੀ ਰਹੀ ਹੈ। ਵੀ ਮਤਲਬ ਕਿ ਅੰਗਰੇਜ਼ਾਂ ਨੇ ਕਾਫੀ ਸਮਾਂ ਆਪਣਾ ਇੱਥੇ ਰਾਜ ਕੀਤਾ ਅਤੇ ਉਹਨਾਂ ਨੂੰ ਵੀ ਸੰਸਾਰ ਦੀਆਂ ਜਿਹੜੀਆਂ ਲੜਾਈਆਂ ਦੇ ਵਿੱਚ ਹਿੱਸਾ ਦੇ ਵਿੱਚ ਜਿੱਤਣ ਦੇ ਲਈ ਪੰਜਾਬੀਆਂ ਦੇ ਸਹਿਯੋਗ ਦੀ ਜਿਹੜੀ ਕਿ ਜ਼ਰੂਰਤ ਪਈ ਹੈ। ਅਗਲਾ ਹੈਡਿੰਗ ਹੈ, ਹਾਂਜੀ, ਇੱਕ ਸਟੂਡੈਂਟਸ ਜਿਹੜਾ ਆਪਣਾ ਸਾਰ ਹੈ ਉਹਨੂੰ ਆਪਾਂ ਨੇ ਹੈਡਿੰਗਸ ਦੇ ਨਾਲ ਕਰਨਾ ਅਤੇ ਜਿਹੜਾ ਵਿਸ਼ਾ ਵਸਤੂ ਆ ਵਿਦਆਊਟ ਹੈਡਿੰਗ ਤੁਸੀਂ ਲਿਖਾਂਗੇ ਆਪਾਂ, ਅਤੇ ਬਿਨਾਂ ਹੈਡਿੰਗ ਤੋਂ ਬਿਨਾਂ ਅਤੇ ਸਿਰਫ ਬਰੀਫਲੀ, ਠੀਕ ਹੈ। ਜੋ ਵੀ ਆਪਾਂ ਸਾਰ ਦੇ ਵਿੱਚ ਕਰਾਂਗੇ ਉਹਨੂੰ ਮੇਨ ਮੇਨ ਜਾਂ ਆਪਾਂ ਜਿਹੜੇ ਕਿ ਵਿਸ਼ਾ ਵਸਤੂ ਵਿੱਚ ਲਿਖਣਾ ਹੁੰਦਾ, ਓਕੇ।
ਵਿਸ਼ਾ ਵਸਤੂ ਤੁਸੀਂ ਜਸਟ ਇੱਕ ਵਾਰ ਰੀਡਿੰਗ ਕਰਨੀ ਹੈ, ਕਿਉਂਕਿ ਸਾਰੇ ਹੀ ਉਹ ਸਾਰ ਦੇ ਵਿੱਚੋਂ ਹੀ ਬਣ ਜਾਂਦਾ ਹੁੰਦਾ। ਹਾਂਜੀ, ਅਗਲਾ ਹੈਡਿੰਗ ਹੈ ਜੰਗ ਵਿੱਚ ਗਏ ਢੋਲਣ ਦਾ ਵਿਛੋੜਾ। ਢੋਲਣ ਕੀ ਹੋ ਗਿਆ? ਮਤਲਬ ਕਿ ਜਿਹੜੀ ਲੇਡੀ ਹੈ, ਉਹਦਾ ਪਤੀ, ਠੀਕ ਹੈ। ਉਹ ਜਦੋਂ ਜੰਗ ਦੇ ਵਿੱਚ ਜਾਂਦਾ ਤਾਂ ਉਹ ਜਿਹੜਾ ਵਿਛੋੜਾ ਪੈਂਦਾ, ਉਸ ਸਮੇਂ ਜਿਹੜੇ ਗੀਤ ਉਸਾਰੇ ਗਏ ਨੇ, ਉਹਨਾਂ ਬਾਰੇ ਲੋਕ ਗੀਤ। ਪੰਜਾਬ ਦੇ ਲੋਕ ਗੀਤਾਂ ਦਾ ਵੱਡਾ ਹਿੱਸਾ ਜੰਗ ਵਿੱਚ ਗਏ ਪਰਦੇਸੀ ਢੋਲੇ ਪਿੱਛੇ ਰਹਿ ਰਹੀ ਉਹਦੀ ਪਤਨੀ ਦੇ ਵਿਛੋੜੇ ਨਾਲ ਭਰਪੂਰ ਨੇ। ਢੋਲੇ ਦੀ ਆਪਣੀ ਨਾਰ, ਭਾਵ ਕਿ ਉਹਦੇ ਘਰ ਵਾਲੀ, ਮਿਲਣ ਦੀ ਉਹਨੂੰ ਤੜਫ ਨਾਲ ਸੰਬੰਧਿਤ ਨੇ। ਵਿਚਾਰਾ ਢੋਲਾ ਵਿਆਹ ਕਰਵਾਉਂਦੇ ਹੀ ਜਿਹੜੇ ਕਿ ਭਰਤੀ ਹੋ ਗਿਆ ਫੌਜ ਦੇ ਵਿੱਚ, ਜਾਂ ਆਪਣੇ ਚਾਵਾਂ ਨਾਲ ਮੁਕਲਾਵਾ ਲਿਆਇਆ ਸੀ ਕਿ ਪਲਟਨ ਉਸ ਤੋਂ ਬਾਅਦ ਜਿਹੜੇ ਕਿ ਉਹਨੂੰ ਬੁਲਾ ਲਿਆ ਗਿਆ ਅਤੇ ਅਣਚਾਹੁੰਦੇ ਵੀ ਉਹਨੂੰ ਤੁਰਨਾ ਪੈਂਦਾ ਅਤੇ ਉਹ ਹੰਝੂ ਭਰ ਕੇ ਘੁੰਡ ਵਾਲੀ ਨੂੰ ਕਹਿੰਦਾ, ਪੀੜ੍ਹੀ ਉੱਤੇ ਬੈਠੀ ਏ ਨੀ ਤੂੰ ਦਹੀਂ ਨਾ ਰੱਖਿਆ ਕੋਸਾਂ ਨੂੰ, ਹੁਣ ਤੇ ਘੁੰਡ ਨੂੰ ਚੁੱਕ ਨੀ ਗੋਰੀਏ, ਮੈਂ ਚੱਲਿਆ ਪਰਦੇਸਾਂ ਨੂੰ। ਠੀਕ ਹੈ। ਅੱਗੇ ਹੈ, ਉੱਪਰੋਂ ਫਿਰ ਬਸੰਤ ਰੁੱਤ ਆ ਜਾਂਦੀ ਆ, ਤਾਂ ਉਹ ਆਪਣੇ ਢੋਲੇ ਤੋਂ ਵਿਛੜਨਾ ਨਹੀਂ ਚਾਹੁੰਦੀ ਉਹਦੇ ਘਰ ਵਾਲੀ, ਤਾਂ ਫਿਰ ਉਹ ਵਾਸਤਾ ਪਾ ਕੇ ਇਹ ਗੀਤ ਗਾਉਂਦੀ ਆ, ਪਿੱਪਲਾਂ ਉੱਤੇ ਆਈਆਂ ਬਹਾਰਾਂ, ਬੋਹੜਾਂ ਨੂੰ ਲੱਗ ਗਈਆਂ ਗੋਲਾਂ, ਜੰਗ ਨੂੰ ਨਾ ਜਾ ਵੇ ਮਾਹੀਆ, ਦਿਲ ਦੇ ਬੋਲ ਮੈਂ ਬੋਲਾਂ। ਅਤੇ ਉਹ ਬੇਵਸ ਹੋਈ ਫਰੰਗੀਆਂ, ਫਰੰਗੀ ਕੀ ਨੇ? ਅੰਗਰੇਜ਼, ਜਿਹੜੇ ਉਹਨੂੰ ਜਿਹੜੇ ਕਿ ਬੁਲਾ ਲੈਂਦੇ ਸੀ ਵਾਪਸ। ਫਰੰਗੀਆਂ ਨੂੰ ਦੁਰ ਅਸੀਸਾਂ ਦਿੰਦੀ ਆ ਕਿ ਮੇਰਾ ਸਬਰ ਫਰੰਗੀਆਂ ਨੂੰ ਮਾਰੇ, ਨਾ ਦਿੰਦਾ ਛੁੱਟੀਆਂ ਨਾ ਤਲਬਾਂ ਮਾਰ ਤਾਰੇ। ਫਿਰ ਉਹ ਕਹਿੰਦੀ ਆ, ਰੰਨਾਂ ਵਾਲੇ ਜੰਗ ਜਿੱਤਦੇ, ਕਿੱਥੋਂ ਲਿਖਿਆ ਫਰੰਗੀਆ ਦੱਸ ਵੇ। ਮਜਬੂਰ ਢੋਲ, ਢੋਲ ਮਤਲਬ ਕਿ ਜਿਹੜੇ ਕਿ ਲੇਡੀ ਦਾ ਘਰ ਵਾਲਾ, ਉਹ ਤੁਰ ਪੈਂਦਾ, ਪਰ ਵਿਛੋੜੇ ਵਿੱਚ ਤੜਫ ਰਹੀ ਉਹਦੀ ਜਿਹੜੀ ਨਾਰ, ਉਹਨੂੰ ਝੂਠੀਆਂ ਉਮੀਦਾਂ ਦਿੰਦਾ ਉਹ, ਤਾਂ ਕੋਈ ਅਜਿਹਾ ਉਹ ਦਿੰਦਾ, ਕਹਿੰਦਾ ਉਹਨੂੰ ਕਿ ਕੋਈ ਇਹੋ ਜਿਹਾ ਸਬੱਬ ਬਣੂਗਾ ਕਿ ਉਹ ਰਸਤੇ ਵਿੱਚੋਂ ਵਾਪਸ ਮੁੜ ਆਊਗਾ। ਲੰਘ ਜਾਈਂ ਜਾਈਂ ਵੇ ਮੱਕੀ ਕੋਲੋਂ, ਰੱਬ ਕਰੇ ਲਾਮ ਟੁੱਟ ਜਾਏ, ਮੁੜ ਆਵੇਂ ਤੂੰ ਬੰਬਈ ਕੋਲੋਂ। ਪਰ ਮਾਹੀ ਨਹੀਂ ਮੁੜਦਾ, ਮਤਲਬ ਕਿ ਉਹਦੇ ਘਰ ਵਾਲੀ ਸੋਚਦੀ ਕਿ ਵਾਪਸ ਆ ਜਾਊਗਾ, ਪਰ ਉਹਦਾ ਘਰ ਵਾਲਾ ਨਹੀਂ ਮੁੜਦਾ ਅਤੇ ਵਿਛੋੜੇ ਵਿੱਚ ਫਿਰ ਅੱਥਰੂ ਪੂੰਝਦੀ ਹੋਈ ਫਿਰ ਉਹ ਦਿਲ ਸੋਚਾਂ ਸੋਚਦਾ ਉਹਦਾ, ਫਿਰ ਉਹਦੇ ਮਨ ਦੇ ਵਿੱਚੋਂ ਜਿਹੜੇ ਕਿ ਲੋਕ ਗੀਤ ਉਪਜਦੇ ਨੇ, ਮੇਰਾ ਦਿਲ ਪਿਆ ਫਟਦਾ ਏ, ਰਾਤ ਦਿਨੇ ਮੈਂ ਰੋਵਾਂ, ਖੌਰੇ ਮਾਹੀ ਕਿਵੇਂ ਕੱਟਦਾ ਏ। ਅੱਗੇ ਹੈ, ਪਰੰਤੂ ਪਰ ਜਿਹੜਾ ਮਾਹੀ ਹੈ, ਠੀਕ ਹੈ, ਘਰ ਵਾਲਾ ਹੁੰਦਾ, ਉਹਦਾ ਵੀ ਆਪਣੀ ਘੁੰਡ ਵਾਲੀ, ਭਾਵ ਕਿ ਉਹਦੇ ਆਪਣੀ ਘਰ ਵਾਲੀ ਤੋਂ ਦੂਰ ਜਾਣਾ ਸੌਖਾ ਨਹੀਂ ਹੁੰਦਾ। ਕਿਹੜਾ ਸੌਖਾ ਹੁੰਦਾ? ਮਤਲਬ ਕਿ ਕੋਈ ਸੌਖੀ ਚੀਜ਼ ਨਹੀਂ ਹੁੰਦੀ ਉਹ ਵੀ ਜਦੋਂ ਜਾਂਦਾ ਅਤੇ ਉਹ ਗੱਡੀ ਵਿੱਚ ਬੈਠੇ ਦੀ ਗੱਡੀ ਅੱਗੇ ਤੁਰ ਪੈਂਦੀ ਆ, ਪਰੰਤੂ ਉਹਦਾ ਦਿਲ, ਉਹਦਾ ਦਿਮਾਗ ਜਿਹੜੇ ਕਿ ਘਰ ਵੱਲ ਨੂੰ ਦੌੜਦਾ ਅਤੇ ਕੂਕ ਉੱਠਦਾ ਉਹਦਾ ਮਨ। ਅਤੇ ਕੁੜਤਾ ਈ ਟਸਰੇ ਦਾ, ਹੌਲੀ ਹੌਲੀ ਟੁਰ ਗੱਡੀਏ, ਮੈਂ ਮੁਸਾਫਿਰ ਬਸਰੇ ਦਾ। ਅਤੇ ਉੱਧਰੋਂ ਨਾਜੋ ਨਾਰ ਦਾ ਦਿਲ ਕਿਹੜਾ ਚੈਨ ਵਿੱਚ ਹੈ, ਮਤਲਬ ਕਿ ਉਹਦੀ ਘਰ ਵਾਲੀ ਦਾ ਵੀ ਨਹੀਂ ਚੈਨ 'ਚ ਹੁੰਦਾ। ਇਹ 'ਚ ਸਾਰੇ ਆਪਣੇ ਲੋਕ ਗੀਤ ਦੱਸ ਰਹੇ ਨੇ ਵੀ ਕਦੋਂ ਕਿਵੇਂ ਕਿਵੇਂ ਵਿਛੋੜਾ ਪੈਂਦਾ, ਠੀਕ ਹੈ, ਵੀ ਕਦੋਂ ਉਹ ਫੌਜ 'ਚ ਜਾਂਦਾ, ਫਿਰ ਉਹਦੇ ਘਰ ਵਾਲੀ ਕਿਵੇਂ ਕਹਿੰਦੀ ਆ, ਤਾਂ ਜਦੋਂ ਉਹਨੂੰ ਛੁੱਟੀ ਹੁੰਦੀ ਹੈ ਫਿਰ ਉਹ ਕਿਵੇਂ ਜਾਂਦਾ, ਮਤਲਬ ਕਿ ਸਾਰੇ ਲੋਕ ਗੀਤ ਨੇ ਵੈਸੇ, ਜੋ ਰੇਲ ਗੱਡੀ ਨੂੰ ਵੀ ਬਦ ਅਸੀਸਾਂ ਦਿੰਦਾ। ਮੇਰੇ ਮਾਹੀ ਦਾ ਵਿਛੋੜਾ ਪਾਇਆ, ਟੁੱਟ ਜਾਏ ਰੇਲ ਗੱਡੀਏ।
ਅਤੇ ਪਤੀ ਤੋਂ ਵਿਛੜ ਕੇ ਵਿਚਾਰੀ ਸੱਜ ਵਿਆਹੀ, ਧਿਆਨ ਹਰ ਵੇਲੇ ਉਹਦੇ ਵਿੱਚ ਹੀ ਰਹਿੰਦਾ ਉਹਦਾ, ਅਤੇ ਹਰ ਸਮੇਂ ਬੇਸ਼ੱਕ ਘਰ ਦੇ ਕੰਮਾਂ ਵਿੱਚ ਲੱਗੀ ਦਿਸਦੀ ਆ, ਪਰੰਤੂ ਉਹਦਾ ਦਿਲ ਉਹਦੇ ਵਿਛੋੜੇ ਵਿੱਚ ਤੜਫ ਰਿਹਾ ਹੁੰਦਾ। ਨਾਲੇ ਧਾਰ ਕੱਢਾਂ ਨਾਲੇ ਰੋਵਾਂ, ਮਾਹੀ ਮੇਰਾ ਲਾਮ ਨੂੰ ਗਿਆ, ਕਦੇ ਪਾ ਵਤਨਾਂ ਵੱਲ ਫੇਰਾ, ਝਾਕਦੀ ਦੀ ਅੱਖ ਪੱਕ ਗਈ। ਅੱਗੇ ਹੈਗਾ, ਕੁਛ ਚਿਰ ਜਦੋਂ ਪਰਦੇਸ ਗਏ ਮਾਹੀਏ ਦੀ ਕੋਈ ਖਬਰ ਨਹੀਂ ਆਉਂਦੀ, ਤਾਂ ਵਿਚਾਰੀ ਫਿਰ ਪਾਂਧਿਆਂ ਪੰਡਤਾਂ ਤੋਂ ਪੁੱਛਦੀ ਰਹਿੰਦੀ ਆ ਅਤੇ ਉਹਨਾਂ ਤੋਂ ਟੇਵੇ ਲਵਾਉਂਦੀ ਆ। ਫਿਰ ਉਹਦੇ ਮਨ ਜਿਹੜੇ ਕਿ ਉਹਦੇ ਵਿੱਚ ਗੀਤ ਉਪਜਦੇ ਨੇ ਮਨ ਦੇ ਵਿੱਚ, ਕਦੋਂ ਹੋਣਗੇ ਸੱਜਣ ਦੇ ਮੇਲੇ, ਪਾਂਧਿਆ ਵੇ ਫੋਲ ਪੱਤਰੀ। ਜਦੋਂ ਪਾਂਧਿਆਂ ਅਤੇ ਨਜੂਮੀਆਂ ਦੀਆਂ ਭਵਿੱਖਬਾਣੀਆਂ ਤੋਂ ਕੁਛ ਵੀ ਪੱਲੇ ਨਹੀਂ ਪੈਂਦਾ, ਉਹ ਕਹਿੰਦੇ ਨੇ ਵੀ ਹਾਂ ਆਊਗਾ ਆਊਗਾ, ਬਟ ਉਹ ਨਹੀਂ ਆਉਂਦਾ। ਫਿਰ ਉਹ ਕੋਠੇ 'ਤੇ ਜਿਹੜੇ ਕਾਂ ਬੈਠੇ ਹੁੰਦੇ ਨੇ ਉਹਨਾਂ ਨੂੰ ਉਡਾਉਂਦੀ ਆ ਅਤੇ ਉਹਨਾਂ ਨੂੰ ਜਿਹੜੇ ਕਿ ਆਪਣਾ ਗੀਤ ਸੁਣਾਉਂਦੀ ਆ। ਕੋਠੇ ਤੋਂ ਉੱਡ ਕਾਵਾਂ, ਮਾਹੀ ਨੂੰ ਜੇ ਖਬਰ ਕਰੇ, ਤੈਨੂੰ ਚੂਰੀਆਂ ਕੁੱਟ ਪਾਵਾਂ। ਅਤੇ ਮਾਹੀ ਦੀ ਉਡੀਕ ਦੇ ਵਿੱਚ ਉਹ ਔਸੀਆਂ ਪਾਉਂਦੀ ਆ, ਮਤਲਬ ਕਿ ਉਹਨੂੰ ਉਡੀਕਦੀ ਆ ਅਤੇ ਸੁਪਨਿਆਂ ਦੀ ਉਡੀਕਦੀ ਹੈ, ਉਡੀਕ ਕਰਦੀ ਹੈ ਅਤੇ ਐਵੇਂ ਦੇ ਸੁਪਨਿਆਂ ਦੀ ਉਡੀਕ ਕਰਦੀ ਹੈ ਜਿਸ ਸੁਪਨੇ ਦੇ ਵਿੱਚ ਉਹਨੂੰ ਆਪਣੇ ਪਤੀ ਦੇ ਨਾਲ ਮਿਲਾਪ ਹੋ ਜਾਵੇ। ਅਤੇ ਜਦੋਂ ਇਹ ਸਾਰੇ ਹੀਲੇ ਜਿਹੜੇ ਵਿਅਰਥ ਹੋ ਜਾਂਦੇ ਨੇ, ਤਾਂ ਉਹ ਕੋਈ ਪ੍ਰੇਮ ਪੱਤਰ ਲਿਖਣ ਬਾਰੇ ਸੋਚਦੀ ਆ, ਅਤੇ ਪਰ ਉਸ ਕੋਲੋਂ ਕੋਈ ਥਹੁ ਪਤਾ ਨਹੀਂ ਤਾਂ ਉਹ ਕਿੱਧਰ ਨੂੰ ਪਾਵੇ। ਜਾਂਦਾ ਹੋਇਆ ਦੱਸ ਨਾ ਗਿਆ, ਮੈਂ ਚਿੱਠੀ ਕਿੱਧਰ ਨੂੰ ਪਾਵਾਂ। ਅਤੇ ਅਚਾਨਕ ਕਿਸੇ ਵੇਲੇ ਡਾਕੀਆ ਚਿੱਠੀ ਲੈ ਕੇ ਆ ਜਾਂਦਾ ਤਾਂ ਉਹਦਾ ਦਿਲ ਫਿਰ ਕੂਕ ਉੱਠਦਾ। ਫਿਰ ਉਹ ਜਦੋਂ ਚਿੱਠੀ ਆ ਜਾਂਦੀ ਆ, ਤੰਦੂਰੀ ਲਾਈ ਹੋਈ ਹੈ, ਖਸਮਾਂ ਨੂੰ ਖਾਣ ਰੋਟੀਆਂ, ਚਿੱਠੀ ਮਾਹੀਏ ਦੀ ਆਈ ਹੋਈ ਹੈ। ਅੱਗੇ ਹੈਗਾ, ਚਿੱਠੀ ਪੜ੍ਹਦਿਆਂ ਪਿਆਰ ਅਤੇ ਵਿਛੋੜੇ ਦੀਆਂ ਲੰਬੀਆਂ ਕਹਾਣੀਆਂ ਪੜ੍ਹ ਕੇ ਉਹਦੇ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਨੇ। ਫਿਰ ਉਹ ਕਿਹੜਾ ਗਾਣਾ, ਲੋਕ ਗੀਤ, ਉਸ ਲੋਕ ਗੀਤ, ਲੋਕ ਗਾਣ ਜਿਹੜੇ ਕਿ ਉਚਾਰਦੀ ਆ। ਮਾਹੀ ਦੀ ਚਿੱਠੀ ਮੈਂ ਵਾਚਣ ਲੱਗੀ, ਨੈਣਾਂ ਨੇ ਪਾਈ ਗੁਬਾਰੀ, ਨਾ ਡੁੱਲੋ ਨਾ ਡੁੱਲੋ ਅੱਖੀਓ, ਚਿੱਠੀ ਤੇ ਵਾਚਣ ਦਿਓ ਸਾਰੀ। ਮਤਲਬ ਕਿ ਚਿੱਠੀ ਤਾਂ ਸਾਰੀ ਪੜ੍ਹਨ ਦਿਓ। ਚਿੱਠੀ ਪੜ੍ਹ ਕੇ ਉਹਨੂੰ ਫਿਰ ਸਿਰਨਾਮਾ ਮਿਲ ਜਾਂਦਾ ਵੀ ਕਿੱਥੋਂ ਕਿੱਥੇ ਹੈ ਉਹਦਾ ਪਤੀ, ਕਿਵੇਂ ਆ। ਤਾਂ ਉਹ ਆਪਣੇ ਢੋਲ ਨੂੰ ਇਸ ਤਰ੍ਹਾਂ ਫਿਰ ਚਿੱਠੀ ਲਿਖਣ ਬੈਠਦੀ ਆ। ਦਿਲ ਦਾ ਟੁਕੜਾ ਮੈਂ ਕਾਗਜ਼ ਬਣਾਵਾਂ, ਨੈਣਾਂ ਦੇ ਕਜਲੇ ਦੀ ਸਿਆਹੀ, ਹੱਥ ਦੀ ਉਂਗਲ ਦੀ ਕਲਮ ਬਣਾਵਾਂ ਅਤੇ ਹੰਝੂਆਂ ਦਾ ਪਾਵਾਂ ਪਾਣੀ। ਅਤੇ ਫਿਰ ਉਹ ਸਾਫ਼ ਲਿਖਦੀ ਹੈ, ਵਤਨਾਂ ਦੀ ਭਾਅ ਭੱਖ ਲੈ, ਹੁਣ ਛੱਡ ਦੇ ਵਲੈਤਾਂ ਦਾ ਖਹਿੜਾ। ਅਤੇ ਅੱਗੇ ਢੋਲ ਨੂੰ ਮਿਲਣ ਲਈ ਉਤਾਵਲੀ ਹੋਈ ਇੱਛਾ ਪ੍ਰਗਟ ਕਰਦੀ ਆ। ਕੇਲੇ ਦੀ ਫਲੀ ਹੋਵਾਂ, ਜਦੋਂ ਮੇਰਾ ਮਾਹੀ ਆਵੇ, ਟੇਸ਼ਨ 'ਤੇ ਖੜ੍ਹੀ ਹੋਵਾਂ। ਅਤੇ ਚਿੱਠੀਆਂ ਦੇ ਵਟਾਂਦਰੇ ਦੇ ਵਿੱਚ ਫਿਰ ਸਹੁਰੇ ਘਰ ਦੇ ਵਿੱਚ ਬੈਠੀ ਵਿਛੋੜੇ ਦੇ ਵਿੱਚ ਜਿਹੜੀ ਉਹਦੀ ਤੜਫ ਰਹੀ ਹੁੰਦੀ ਆ ਘਰ ਵਾਲੀ ਨਾਰ, ਅਤੇ ਪਰਿਵਾਰ ਦੇ ਹੋਰਨਾਂ ਜੀਆਂ ਨਾਲ ਸੰਬੰਧ, ਪਤੀ ਦੀ ਇੱਛਾ, ਘਰਾਂ ਵਿੱਚ ਜੋ ਅਸਲ ਹਾਲਤ ਹੁੰਦੀ ਆ ਉਹਦੀ ਖੂਬ ਨਿਰੂਪਣ ਕਰਦੀ ਹੋਈ ਮਿਲਦੀ ਆ। ਗੱਭਰੂ ਵੱਲੋਂ ਜਿਹੜਾ ਕਿ ਲੋਕ ਗੀਤ ਉਚਾਰਿਆ ਜਾਂਦਾ। ਨਿੱਕਾ ਨਿੱਕਾ ਕਤਨਾ ਨੀ ਮਿੱਠਾ ਮਿੱਠਾ ਬੋਲਣਾ, ਨੀ ਨਾਜੋ ਗੋਰੀਏ ਗੰਨੇ ਦੀਏ ਪੋਰੀਏ, ਹੱਸ ਹੱਸ ਕੱਢਣੀ ਬਾਲੜੀ ਵਰੇਸ, ਸੱਸ ਜੀ ਨੂੰ ਮਾਂ ਕਹੀਂ, ਸਹੁਰੇ ਜੀ ਨੂੰ ਪੇ ਹੋ ਗਿਆ, ਮਤਲਬ ਕਿ ਪਿਤਾ ਕਹੀਂ, ਛੋਟਾ ਦਿਓਰ ਅੰਮਾ ਜਾਇਆ ਵੀਰ। ਤੇ ਅੱਗੇ ਤੋਂ ਫਿਰ ਉਹਦੀ ਘਰ ਵਾਲੀ ਗੋਰੀ ਕਹਿੰਦੀ ਆ, ਸੱਸ ਵੀ ਨਾ ਮਾਂ ਬਣੇ, ਸਹੁਰਾ ਵੀ ਨਾ ਪਿਓ ਬਣੇ, ਛੋਟਾ ਦਿਓਰ ਸਾਹਮਣਾ ਸ਼ਰੀਕ। ਤੇ ਅੱਗੇ ਤੋਂ ਗੱਭਰੂ ਫਿਰ, ਲਾਵਿਆਂ ਨੂੰ ਲਾ ਲਵੀਂ, ਕਣਕਾਂ ਵਢਾ ਲਵੀਂ। ਲਾਵੇ ਕੀ ਹੋ ਗਏ? ਮਤਲਬ ਜਿਹੜੇ ਖੇਤ 'ਚ ਕੰਮ ਕਰਦੇ ਨੇ। ਮਿਲਣ ਨਾ ਛੁੱਟੀਆਂ, ਸਾਡਾ ਘਰ ਆਉਣਾ ਨਹੀਂ ਚੇਤ ਵਿਸਾਖ। ਤੇ ਮਾਹੀ ਦਾ ਘਰ ਆਉਣਾ ਔਖਾ ਹੈ ਤੇ ਉਹ ਸਾਹਿਬ ਦਾ ਅਰਦਾਲੀ ਆ, ਮਤਲਬ ਕਿ ਜੇ ਉਹਨੂੰ ਉਹਦਾ ਜਿਹੜਾ ਕਿ ਆਫੀਸਰ ਛੁੱਟੀ ਦਊਗਾ ਤਾਂ ਹੀ ਉਹ ਆਊਗਾ। ਤੇ ਸਾਹਿਬ ਦੀ ਕੋਠੀ 'ਤੇ ਮੇਮ ਦੇ ਕੰਮ ਧੰਦੇ ਦੇ ਵਿੱਚ ਲੱਗਿਆ ਹੋਇਆ ਉਹ, ਤੇ ਉਸ ਤੋਂ ਛੁੱਟੀ ਮਿਲੇ ਤਾਂ ਹੀ ਉਹ ਆਵੇਗਾ। ਅੱਕ ਕੇ ਵਿਚਾਰੀ ਤ੍ਰਿਆ ਚਰਿੱਤਰ ਰਚਾਉਣੇ ਸ਼ੁਰੂ ਕਰ ਦਿੰਦੀ ਹੈ। ਪਹਿਲਾਂ ਉਹ ਉਸਦੀ ਮਾਂ ਦੇ ਮਰਨ ਤੇ ਫਿਰ ਪਿਓ ਦੇ ਮਰਨ ਬਾਰੇ ਲਿਖਦੀ ਹੈ, ਪਰ ਇਹਦਾ ਕੋਈ ਵੀ ਅਸਰ ਨਹੀਂ ਹੁੰਦਾ। ਫਿਰ ਉਹ ਲਿਖ ਕੇ ਭੇਜਦੀ ਹੈ ਕਿ ਉਸਦੀ ਨਾਜੋ ਨਾਰ ਹੀ ਮਰ ਗਈ ਹੈ, ਮਤਲਬ ਕਿ ਉਹਦੇ ਘਰ ਵਾਲੀ ਮਰ ਗਈ ਹੈ, ਜਿਹਨੂੰ ਸੁਣਦਿਆਂ ਸਾਰ ਉਹ ਚੋਰੀ ਨੌਕਰੀ ਛੱਡ ਕੇ ਘਰ ਨੂੰ ਆ ਜਾਂਦਾ ਤੇ ਘਰ ਪਹੁੰਚ ਕੇ ਉਹਨੂੰ ਚੰਗੀ ਭਲੀ ਦੇਖ ਕੇ ਹੈਰਾਨ ਹੁੰਦਾ। ਤਾਂ ਫਿਰ ਉਹ ਹੱਸ ਕੇ ਜਿਹੜੇ ਕਿ ਅੱਗੇ ਤੋਂ ਇਹ ਲੋਕ ਗੀਤ ਉਸਾਰਦੇ ਨੇ। ਰਾਹੀ ਰਾਹੀ ਮੁਸਾਫਰ ਜਾਂਦਿਆਂ ਲਈ ਸੁਨੇਹਾ ਜਾ, ਆਖ ਦਈਂ ਮੇਰੇ ਮਾਹੀ ਨੂੰ ਮਾਂ ਮੋਈ ਘਰ ਆ। ਮਾਂ ਮੋਈ ਤਾਂ ਭਲੀ ਹੋਈ ਨੀ ਵਿਹੜੇ ਦੀ ਗਈ ਬਲਾ, ਵੱਡੀ ਮੇਮ ਦੀ ਨੌਕਰੀ ਮੈਂ ਨਾ ਸਕਦਾ ਆ। ਰਾਹੀ ਮੁਸਾਫਰ ਜਾਂਦਿਆਂ ਲਈ ਸੁਨੇਹਾ ਜਾ, ਆਖ ਦੇਣਾ ਮੇਰੇ ਕੰਤ ਨੂੰ ਨਾਰ ਮੋਈ ਘਰ ਆ। ਕਿੱਥੇ ਤਾਂ ਸੁੱਟਾਂ ਪੱਗੜੀ, ਕਿੱਥੇ ਤਾਂ ਮਾਰਾਂ ਧਾਹ, ਮੇਮ ਸਾਹਿਬ ਦੀ ਨੌਕਰੀ ਗਿਆ ਮੈਂ ਛੱਡ ਕੇ ਆ। ਕਿੱਲੀ ਤੇ ਟੰਗ ਦੇ ਪਗੜੀ, ਬੈਠ ਪਲੰਘ ਤੇ ਆ, ਵੇਖ ਚਲਿੱਤਰ ਨਾਰ ਦਾ ਕਿਸ ਵਿਧ ਲਿਆ ਬੁਲਾ। ਵੀ ਕਿਸ ਤਰੀਕੇ ਨਾਲ ਦੇਖ ਲਾ ਬੁਲਾ ਲਿਆ। ਹਾਂਜੀ, ਅੱਗੇ ਹੈ ਲੋਕ ਗੀਤਾਂ ਦਾ ਪੁਰਾਤਨ ਜੰਗਾਂ ਨਾਲ ਸੰਬੰਧਿਤ, ਮਤਲਬ ਕਿ ਲੜਾਈਆਂ ਨਾਲ ਸੰਬੰਧਿਤ। ਲੋਕ ਗੀਤਾਂ ਦੀ ਰਚਨਾ ਕੇਵਲ ਆਪਾਂ ਕਹਿ ਸਕਦੇ ਕਿ ਵੱਡੀਆਂ ਲੜਾਈਆਂ ਦੇ ਪ੍ਰਭਾਵ ਹੇਠ ਹੀ ਨਹੀਂ, ਸਗੋਂ ਇਹਦਾ ਸੰਬੰਧ ਜਿਹੜੇ ਕਿ ਪੁਰਾਣੀਆਂ ਜਿਹੜੀਆਂ ਜੰਗਾਂ ਨੇ ਛੋਟੇ ਛੋਟੇ, ਉਹਨਾਂ ਨਾਲ ਵੀ ਆ। ਤੇ ਇਹਨਾਂ ਸੰਬੰਧ ਜਿਵੇਂ ਕਾਬਲ ਦੀ ਮੁਹਿੰਮ, ਅੰਗਰੇਜ਼ਾਂ ਤੇ ਸਿੱਖਾਂ ਦੀਆਂ ਲੜਾਈਆਂ ਤੋਂ ਪਹਿਲਾਂ ਵੀ ਲੜਾਈਆਂ ਨਾਲ ਹੈ। ਜਿਵੇਂ ਕਿ ਚਿੱਟਿਆਂ ਦੰਦਾਂ ਵਿੱਚ ਮੇਖਾਂ ਦੀ ਜਰਦੀ, ਬੋਲ ਨਾ ਸਕਦੀ ਸ਼ਰੀਕਾਂ ਤੋਂ ਡਰਦੀ, ਕਾਬਲ ਜਾਂਦਿਆਂ ਗੱਲ ਸੁਣ ਕੇ ਜਾਵੀਂ, ਨਾਜ਼ੁਕ ਜ਼ਿੰਦਗੀ ਨੂੰ ਨਾ ਤਰਸਾਵੀਂ, ਨਾਜ਼ੁਕ ਜ਼ਿੰਦਗੀ ਨੂੰ ਨਾ ਤਰਸਾਵੀਂ। ਅੱਗੇ ਹੈਗਾ ਇਹਦੇ ਵਿੱਚ ਨੈਕਸਟ ਹੈਗਾ ਪੰਜਾਬੀ ਸਰਦਾਰ ਦਾ ਜਿਹੜਾ ਕਿ ਇਕਲੌਤਾ ਪੁੱਤਰ ਸਿੱਖਾਂ ਤੇ ਅੰਗਰੇਜ਼ਾਂ ਦੀ ਜਿਹੜੀ ਚੇਲਿਆਂ ਵਿਚਾਲੇ ਗੁਜਰਾਤ ਦੀ ਜਿਹੜੀ ਲੜਾਈ ਹੁੰਦੀ ਹੈ, ਉਹਦੇ ਵਿੱਚ ਮਾਰਿਆ ਜਾਂਦਾ ਤੇ ਜਿਹਦੀ ਸੱਜ ਵਿਆਹੀ ਪਤਨੀ ਤੋਂ ਲੁਕਾ ਰੱਖਿਆ ਜਾਂਦਾ ਵੀ ਇਹਨੂੰ ਨਹੀਂ ਦੱਸਿਆ ਜਾਂਦਾ ਉਹਦੀ ਪਤਨੀ ਤੋਂ ਵੀ ਉਹਦਾ ਘਰ ਵਾਲਾ ਮਰ ਗਿਆ। ਪਰ ਅੰਤ ਉਹਦੀ ਨਨਾਣ ਦੇ ਪਾਸੋਂ ਭੇਤ ਖੁੱਲ੍ਹ ਜਾਂਦਾ, ਮਤਲਬ ਕਿ ਉਹਦੀ ਨਨਾਣ ਤੋਂ ਪਤਾ ਲੱਗ ਜਾਂਦਾ। ਤਾਂ ਫਿਰ ਨੂੰਹ ਸਹੁਰੇ ਤੇ ਨਨਾਣ ਦੀ ਗੱਲਬਾਤ ਦੇ ਰੂਪ ਦੇ ਵਿੱਚ ਵੀ ਜਿਹੜੇ ਕਿ ਲੋਕ ਗੀਤਾਂ ਦਾ ਜ਼ਿਕਰ ਹੈ। ਜਿਵੇਂ ਨੂੰਹ: ਇੱਕ ਅਰਜ਼ ਕਰਾਂ ਸਹੁਰੇ ਸਾਹਿਬ ਅੱਗੇ, ਸਿੰਘ ਜੀ ਪੁੱਤ ਕਿਹੜੀ ਮੁਹਿੰਮ 'ਤੇ ਤੋਰਿਆ ਈ? ਸਹੁਰਾ: ਬੈਠ ਬੈਠ ਨੋਹੇ ਨੀ ਘਰ ਬਾਰ ਤੇਰਾ, ਉਹ ਗੁਜਰਾਤ ਸੌਂਚੀ ਪੱਕੀ ਖੇਡਦਾ ਈ। ਤੇ ਨਨਾਣ: ਬੈਠ ਬੈਠ ਭਾਬੋ ਨੀ ਘਰ ਬਾਰ ਤੇਰਾ, ਮੇਰਾ ਪਹਿਲੀ ਲੜਾਈ ਵੀਰ ਮਾਰਿਆ ਈ। ਵਹੁਟੀ: ਮੇਰਾ ਸਬਰ ਪਵੇ ਉਹਨਾਂ ਹਾਣੀਆਂ ਨੂੰ, ਜਿਨ੍ਹਾਂ ਪਹਿਲੜੀ ਰਾਤ ਜਗਾਇਆ ਈ। ਮੇਰਾ ਸਬਰ ਪਏ ਉਹਨਾਂ ਗੋਰਿਆਂ ਨੂੰ ਜਿਨ੍ਹਾਂ ਪਹਿਲੀ ਗੋਲੀ ਅੱਗੇ ਡਾਹਿਆ ਈ। ਇਸ ਤੋਂ ਇਲਾਵਾ ਸਿੰਘਾਂ ਦੇ ਕਾਠੀਆਂ ਤੋਂ ਬਿਨਾਂ ਅਲਾਹਣੀਆਂ ਘੋੜੀਆਂ ਉੱਤੇ ਚੜ੍ਹ ਕੇ ਜੰਗ ਲਈ ਵਹੀਰਾਂ ਘੱਤਣ ਦਾ ਜ਼ਿਕਰ ਵੀ ਲੋਕ ਗੀਤਾਂ ਵਿੱਚ ਮਿਲਦਾ। ਅਤੇ ਇਸ ਤਰ੍ਹਾਂ ਮਤਲਬ ਕਿ ਬਹੁਤ ਸਾਰੇ ਲੋਕ ਗੀਤ ਨੇ ਜੋ ਜੰਗ ਦੇ ਵਿੱਚ ਆਏ ਸਿਪਾਹੀਆਂ ਦੇ ਵਿਛੋੜੇ ਵਿੱਚ ਤੜਪ ਰਹੀਆਂ ਰੂਹਾਂ ਦੀ ਮੂੰਹੋਂ ਬੋਲਦੀ ਤਸਵੀਰ ਪੇਸ਼ ਕਰਦੇ ਨੇ। ਅਤੇ ਅੱਗੇ ਇਹਦਾ ਵਿਸ਼ਾ ਵਸਤੂ ਸੇਮ ਇਸੇ ਤਰ੍ਹਾਂ ਬਸ ਹੋਊਗਾ, ਬਸ ਜਸਟ ਇਹਨੂੰ ਤੁਸੀਂ ਵਿਦਆਊਟ ਹੈਡਿੰਗਸ ਲਿਖਣਾ ਅਤੇ ਵਿੱਚੋਂ ਬਸ ਮੇਨ ਮੇਨ ਜਿਹੜੀ ਕਿ ਲਾਈਨਾਂ ਲਿਖ ਲੈਣੀਆਂ ਨੇ, ਠੀਕ ਹੈ। ਅਤੇ ਸਾਰੇ ਲੋਕ ਗੀਤ ਇਕੱਠੇ ਲਿਖ ਦੇਣੇ ਨੇ। ਇਸ ਤਰ੍ਹਾਂ ਇਸ ਨਿਬੰਧ ਵਿੱਚ ਅੰਗਰੇਜ਼ੀ ਰਾਜ ਵਿੱਚ ਰੇਲ ਗੱਡੀਆਂ ਵਿੱਚ ਬੰਬਈ ਤੱਕ ਦਾ ਸਫ਼ਰ, ਸਟੇਸ਼ਨਾਂ ਉੱਤੇ ਮਿਲਾਪ ਅਤੇ ਵਿਦਾਇਗੀ ਹੋਣ 'ਤੇ ਚਿੱਠੀ ਪੱਤਰ ਲਿਖਣ ਦੇ ਸਿਲਸਿਲੇ ਦੇ ਸੰਕੇਤ ਮਿਲਦੇ ਨੇ। ਇਸ ਨਿਬੰਧ ਵਿੱਚੋਂ ਪੰਜਾਬੀ ਜੀਵਨ ਵਿੱਚ ਪਾਂਧਿਆਂ ਅਤੇ ਨਜ਼ੂਮੀਆਂ ਦੀ ਹੋਂਦ, ਮੱਝਾਂ ਚੋਣ, ਤੰਦੂਰ ਉੱਤੇ ਰੋਟੀਆਂ ਲਾਹੁਣ, ਲਾਵਿਆਂ ਤੋਂ ਕਣਕਾਂ ਵਢਾਉਣ, ਪੀੜ੍ਹੇ ਉੱਤੇ ਘੁੰਡ ਕੱਢੀ ਬੈਠੀ ਨਾਰ, ਪਲੰਘਾਂ ਉੱਤੇ ਬੈਠਣਾ, ਬੋਹੜਾਂ ਦੀਆਂ ਗੋਲਾਂ, ਮੰਜਿਆਂ, ਖੇਸਾਂ, ਟਸਰ ਅਤੇ ਕੁੜਤੇ ਉੱਡਦੇ ਕਾਵਾਂ ਦੀ ਹੋਂਦ, ਚੂਰੀਆਂ ਕੁੱਟਣ, ਘਰਾਂ ਵਿੱਚ ਸੱਸ ਸਹੁਰੇ, ਨਨਾਣ ਅਤੇ ਸੰਬੰਧਾਂ ਦੇ ਨਜ਼ਾਰੇ ਜਿਹੜੇ ਕਿ ਆਪਾਂ ਨੂੰ ਮਿਲਦੇ ਨੇ। ਅਤੇ ਇਸ ਨਾਲ ਇਸ ਨਿਬੰਧ ਦਾ ਸਰੂਪ ਜਿੱਥੇ ਇਤਿਹਾਸਿਕ ਹੋ ਕੇ ਨਿਬੜਿਆ, ਉੱਥੇ ਯਥਾਰਥਿਕ, ਸਜੀਵ ਅਤੇ ਪ੍ਰਭਾਵਸ਼ਾਲੀ ਵੀ ਹੈ। ਵਿਸ਼ਾ ਮੌਲਿਕ, ਇਤਿਹਾਸਿਕ, ਮਨੋਵਿਗਿਆਨਿਕ ਛੋਹਾਂ ਵਾਲਾ, ਯਥਾਰਥਿਕ ਅਤੇ ਬਹੁਪਰਤੀ ਹੈ। Thanks.